ਭਾਜਪਾ ਨੇ ਮੈਨੂੰ ਆਪਣਾ ਉਮੀਦਵਾਰ ਚੁਣਿਆ ਹੈ ਤੇ ਮੈਂ ਵਾਰਡ ਨੰਬਰ ਉੱਨੀ ਦੀ ਉਮੀਦਵਾਰ ਹੋਣ ਨਾਤੇ ਮੈਨੂੰ ਸਾਰੇ ਆਪਣੀਆਂ ਵੋਟਾਂ ਪਾਉਣ ਤੇ ਕਾਮਯਾਬ ਕਰਨ ਤਾਂ ਕਿ ਇਲਾਕੇ ਦੀ ਨੁਹਾਰ ਨੂੰ ਬਦਲਿਆ ਜਾ ਸਕੇ। ਤੇ ਮੈਂ ਚਾਹਾਂਗੀ ਕਿ ਸ- ਮੇਰੇ ਨਾਲ ਦੇ ਬਾਕੀ ਸਾਰੇ ਭਾਜਪਾ ਦੇ ਉਮੀਦਵਾਰ ਵੱਡੀ ਜਿੱਤ ਪ੍ਰਾਪਤ ਕਰਨ ਤਾਂ ਜੋ ਅੰਮ੍ਰਿਤਸਰ ਦਾ ਮੇਅਰ ਭਾਜਪਾ ਦਾ ਹੀ ਬਣਾਇਆ ਜਾਵੇ ਤੇ ਇਲਾਕੇ ਦੀ ਨੁਹਾਰ ਨੂੰ ਬਦਲਿਆ ਜਾ ਸਕੇ।
ਤੇ ਵਾਰਡ ਨੰਬਰ ਉੱਨੀ ਦੇ ਵਿੱਚ ਸਾਡੀ ਛੋਟੀ ਭੈਣ ਸਲਵਿੰਦਰ ਕੌਰ ਜੀ ਨੂੰ ਬੀਜੇਪੀ ਨੇ ਕਮਲ ਦਾ ਫੁੱਲ ਦੇ ਕੇ ਇਸ ਵਾਰਡ ਦੀ ਸੇਵਾ 'ਚ ਲਗਾਇਆ ਹੈ ਔਰ ਬਹੁਤ ਹੀ ਪੜ੍ਹੇ ਲਿਖੇ ਨੇਕ ਮੇਰੀ ਇਹ ਭੈਣ ਹੈ। ਔਰ ਜਿਸ ਤਰੀਕੇ ਦੀ ਸਿੰਸੈਰਿਟੀ, ਜਿਸ ਤਰੀਕੇ ਦੀ ਇਹਨਾਂ ਦੀ ਇਮਾਨਦਾਰੀ ਹੈ ਔਰ ਜੋ ਇਹਨਾਂ ਦੇ ਮਨ 'ਚ ਜਜ਼ਬਾ ਹੈ ਕਿ ਆਪਣੇ ਵਾਰਡ ਦੇ ਵਿੱਚ ਜਿੰਨੇ ਵੀ ਮੇਰੇ ਭੈਣ ਭਰਾ ਹੈ, ਉਹਨਾਂ ਦੀ ਮੈਂ ਸੇਵਾ ਕਰਨਾ ਹੈ, ਮੈਂ ਉਹ ਦਾਦ ਦੇਣਾ ਔਰ ਤੁਹਾਨੂੰ ਸ- ਯਕੀਨ ਦਿਵਾਉਣਾ ਚਾਹਾਂਗਾ ਕਿ ਮੈਂ ਇਹਨਾਂ ਦੇ ਨਾਲ ਪੂਰਾ ਖੜਾ। ਜਿੰਨੀਆਂ ਵੀ ਸਰਕਾਰ ਦੀਆਂ ਸਕੀਮਾਂ ਹੋਣ, ਕੋਈ ਵੀ ਇਸ ਵਾਰਡ ਦੀ ਪ੍ਰੋਬਲਮ ਹੋ, ਕੋਈ ਵੀ ਕਿਸੇ ਤਰੀਕੇ ਦੇ ਵਿੱਚ ਤੁਸੀਂ ਮਦਦ ਚਾਹੋ, ਭਾਵੇਂ ਉਹ ਤੁਹਾਡੇ ਆਪਣੇ ਘਰਾਂ ਦੀ ਛੱਤਾਂ ਹੋਣ, ਭਾਵੇਂ ਉਹ ਪੰਜ ਲੱਖ ਰੁਪਏ ਦਾ ਮੁਫਤ ਇਲਾਜ ਹੋਵੇ, ਭਾਵੇਂ ਫ੍ਰੀ ਰਾਸ਼ਨ ਹੋਵੇ, ਭਾਵੇਂ ਮਹਿਲਾਵਾਂ ਨੂੰ ਜਿਹੜੇ ਸਰਕਾਰੀ ਹਸਪਤਾਲ ਦੇ ਵਿੱਚ ਡਿਲੀਵਰੀ ਲਈ ਪੰਜ ਹਜ਼ਾਰ ਰੁਪਏ ਦੀ ਸਕੀਮ ਹੋਵੇ, ਕਿਸੇ ਵੀ ਤਰੀਕੇ ਦੀ ਮਦਦ ਚਾਹੀਦੀ ਹੋਏਗੀ ਤੇ ਸਲਵਿੰਦਰ ਜੀ ਅੱਗੇ ਵੱਧ ਕੇ ਤੁਹਾਡਾ ਹੱਥ ਫੜਨਗੇ ਔਰ ਮੈਂ ਹਮੇਸ਼ਾ ਇਹਨਾਂ ਦੇ ਨਾਲ ਹੋਵਾਂਗਾ। ਜਿਸ ਤਰੀਕੇ ਦੀ ਮਦਦ ਚਾਹਣਗੇ, ਮੈਂ ਉਹਦੀ ਕਰਾਂਗਾ। ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ, ਮੈਨੂੰ ਨਹੀਂ ਪਤਾ ਇਸ ਤੋਂ ਪਹਿਲਾਂ ਕੋਈ ਮਹਿਲਾ, ਕਿਸੇ ਭੈਣ ਨੇ ਉੱਨੀ ਨੰਬਰ ਵਾਰਡ ਤੋਂ ਨੁਮਾਇੰਦਗੀ ਕੀਤੀ ਹੈ ਕਿ ਨਹੀਂ, ਪਰ ਅੱਜ ਦੇ ਦਿਨ ਦੇ ਵਿੱਚ ਸਾਨੂੰ ਚਾਹੀਦਾ ਹੈ ਕਿ ਅਸੀਂ ਭੈਣਾਂ ਨੂੰ ਅੱਗੇ ਲੈ ਕੇ ਆਈਏ, ਇਹਨਾਂ ਨੂੰ ਇੱਕ ਮੌਕਾ ਦਈਏ ਕਿ ਆਪਾਂ ਸਾਰਾ ਇੱਥੋਂ ਨਸ਼ੇ ਵਗੈਰਾ ਖਤਮ ਕਰੀਏ, ਪੜ੍ਹਾਈ ਨੂੰ ਲਿਆਈਏ, ਚੰਗੇ ਕੰਮ ਕਰੀਏ, ਗੰਦ ਇੱਥੋਂ ਖਤਮ ਕਰੀਏ। ਜਿੰਨਾ ਕੂੜਾ ਤੁਸੀਂ ਦੇਖੋ ਇੱਥੇ ਵੀ ਪੈ ਪੈ ਰਿਹਾ, ਕਿਤੇ ਸਫਾਈ ਨਹੀਂ ਹੁੰਦੀ, ਕਿਤੇ ਸਰਕਾਰੀ ਸਕੀਮਾਂ ਇੰਪਲੀਮੈਂਟ ਨਹੀਂ ਹੁੰਦੀਆਂ। ਇਹਨਾਂ ਨੂੰ ਮੌਕਾ ਦਈਏ। ਇਸ ਦੇ, ਅ, ਇੱਕੀ ਤਰੀਕ ਨੂੰ ਇਹਨਾਂ ਦੇ ਨਾਮ ਇਸ ਫੁੱਲ ਦੇ ਉੱਤੇ, ਕਮਲ ਦੇ ਉੱਤੇ ਮੋਹਰ ਲਗਾ ਕੇ ਇਹਨਾਂ ਨੂੰ ਜਿਤਾਓ ਔਰ ਇਹ ਤੁਹਾਡੀ ਸੇਵਾ ਕਰਨਗੇ। ਮੌਜੂਦਾ ਸਰਕਾਰ ਮਹਾਕਰਪਟ ਸਰਕਾਰ ਹੈ ਜੀ ਔਰ ਇਹ ਹੁਣ ਟ੍ਰੇਲਰ ਆ ਗਿਆ ਕਿ ਇਸ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਜਿਸ ਤਰੀਕੇ ਦੀ ਕਰਪਸ਼ਨ, ਜਿਸ ਤਰੀਕੇ ਦੇ ਨਸ਼ੇ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਭੈਣਾਂ ਦੇ ਹਜ਼ਾਰ ਹਜ਼ਾਰ ਰੁਪਏ ਦੇ ਹੱਕ ਮਾਰੇ ਸੀ, ਜਿਹੜੇ ਉਹਨਾਂ ਨੇ ਕਿਹਾ ਸੀ ਇਹਨਾਂ ਨੂੰ ਹਜ਼ਾਰ ਰੁਪਏ ਦੇਣਗੇ, ਉਹ ਗੁੱਲ ਹੋ ਗਏ ਨੇ। ਇਸ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ ਸ- ਸਤਾਈ ਦੇ ਵਿੱਚ ਆਉਣ ਵਾਲੀਆਂ ਇਲੈਕਸ਼ਨਾਂ ਦਾ ਟ੍ਰੇਲਰ ਦਿਖੇਗਾ ਔਰ ਮੈਨੂੰ ਲੱਗਦਾ ਹੈ ਕਿ ਕੋਈ ਵੀ ਸੀਟ ਅੰਮ੍ਰਿਤਸਰ ਦੀ ਆਪ ਨੂੰ ਨਹੀਂ ਪਵੇਗੀ, ਕਿਉਂਕਿ ਲੋਕ ਮਹਾ ਦੁਖੀ ਨੇ ਕਿ ਭਗਵੰਤ ਮਾਨ ਜੀ ਨੇ ਉਹਨਾਂ ਨਾਲ ਧੋਖੇ ਕੀਤੇ ਨੇ।
ਹਾਂਜੀ।
ਟਿਕਟ ਮਿਲੀ ਹੈ ਜੀ ਤੁਹਾਨੂੰ ਇਲਾਕੇ ਤੋਂ ਵਾਰਡ ਨੰਬਰ ਉੱਨੀ ਤੋਂ, ਕੀ ਕਹਿਣਾ ਚਾਹੋਗੇ?
ਪਹਿਲਾਂ ਤੇ ਬਹੁਤ ਹੀ ਸਾਰਿਆਂ ਦਾ ਧੰਨਵਾਦ ਕਰਾਂਗੀ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਹੈ ਤੇ ਮੈਂ ਪੂਰਾ ਸਰਕਾਰ ਦੀਆਂ ਸਕੀਮਾਂ ਲਈ ਇੱਥੇ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਾਂਗੀ। ਸੋ ਜੋ ਵੀ ਇਹਨਾਂ ਨੂੰ ਮੁਸ਼ਕਲਾਂ ਹੋਣਗੀਆਂ, ਉਹਨਾਂ ਦਾ ਹੱਲ ਕਰਾਂਗੀ। ਪੂਰਾ ਇਹਨਾਂ ਦੀ ਆਪਣੀ ਵਾਰਡ ਦੇ ਨਾਲ ਆਪਣੇ ਪਰਿਵਾਰ ਸਮਝ ਕੇ ਨਾਲ ਤੁਰਾਂਗੀ। ਇਹਨਾਂ ਦੀਆਂ ਮੁਸ਼ਕਲਾਂ ਹੱਲ ਕਰਨ ਵਿੱਚ ਜੋ ਵੀ ਇਹਨਾਂ ਨੂੰ ਸਹੂਲਤਾਂ ਚਾਹੀਦੀਆਂ ਹੋਣਗੀਆਂ, ਉਹਨਾਂ ਨੂੰ ਪੂਰੀਆਂ ਪ੍ਰੋਵਾਈਡ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾਏਗੀ। ਬੱਚਿਆਂ ਨੂੰ ਬਹੁਤ ਹੀ ਸਿੱਖਿਆ ਵਾਸਤੇ ਬਹੁਤ ਹੀ ਅੱਛਾ ਅੱਛਾ ਉਪਰਾਲਾ ਕੀਤਾ ਜਾਏਗਾ। ਪੜ੍ਹਾਈ ਲਈ ਉਹਨਾਂ ਦੇ ਪੂਰਾ ਪ੍ਰਬੰਧ ਕੀਤਾ ਜਾਏਗਾ। ਸਾਰਾ ਕੁਝ ਸਹੀ ਹੋਏਗਾ। ਸਕੂਲ ਵਗੈਰਾ ਸਾਰੇ ਚੈੱਕ ਕੀਤੇ ਜਾਣਗੇ ਪ੍ਰੋਪਰਲੀ ਟਾਈਮ ਸੇ। ਹਰ ਇੱਕ ਸਹੂਲਤ ਦੇਣ ਦੀ ਕੋਸ਼ਿਸ਼ ਕੀਤੀ ਜਾਏਗੀ ਉਹਨਾਂ ਨੂੰ। Thank you.
ਪਰਿਵਾਰ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਮੈਨੂੰ ਇਸ ਨਗਰੀ ਤੋਂ ਬਹੁਤ ਹੀ ਜੋ ਸਾਡੇ ਇਤਿਹਾਸਿਕ ਗੁਰਦੁਆਰਾ ਹੈ, ਗੁਰਦੁਆਰਾ ਨਾਨਕਸਰ ਸਾਹਿਬ ਦਾ, ਉੱਥੇ ਸੇਵਾ ਕਰਨ ਦਾ ਮੌਕਾ ਦਿੱਤਾ ਸੀ ਔਰ ਕੋਸ਼ਿਸ਼ ਕੀਤੀ ਸੀ ਕਿ ਆਪਣੇ ਸਮੇਂ ਦੌਰਾਨ ਜੋ ਵੀ ਉੱਥੇ ਕਮੀਆਂ ਸਨ, ਉਹਨੂੰ ਦੂਰ ਕੀਤਾ। ਉਸ ਨੂੰ ਮੁੱਖ ਰੱਖਦੇ ਹੋਏ ਹੁਣ ਹਰ ਸੰਗਤ ਵੱਲੋਂ ਵੀ ਇਹ ਮੈਨੂੰ ਉਹਨਾਂ ਨੇ ਖਾਸ ਕਰਕੇ ਕਿਹਾ ਵਾ ਵੀ ਤੁਸੀਂ ਇੱਧਰ ਐਰਕਾ ਕੌਂਸਲਰ ਦੀ ਵੀ ਇਲੈਕਸ਼ਨ ਲੜੋ। ਇਹ ਰਿਜ਼ਰਵ ਹੋਣ ਕਰਕੇ ਇਹ ਜੋ ਮੇਰੀ ਡਾਕਟਰ ਆਫ ਲਾ ਬੇਟੀ ਹੈ, ਇਹ ਇਹਨਾਂ ਨੂੰ ਇਲੈਕਸ਼ਨ ਬੀਜੇਪੀ ਨੇ ਸਾਨੂੰ ਟਿਕਟ ਦਿੱਤੀ ਹੈ ਔਰ ਮੈਂ ਵਿਸ਼ਵਾਸ ਦਿਵਾਉਂਦਾ ਵਾਂ ਕਿ ਜੇਕਰ ਸਾਨੂੰ ਜਿਤਾ ਕੇ ਇਹ ਹਾਊਸ ਵਿੱਚ ਭੇਜਦੇ ਆ ਕਿ ਜਿੰਨੀਆਂ ਵੀ ਸੈਂਟਰ ਦੀਆਂ ਸਕੀਮਾਂ ਹੋਣ, ਚਾਹੇ ਇੱਥੋਂ ਜੋ ਵੀ ਸਾਡੇ ਇਸ ਇਲਾਕੇ ਦੇ ਕੰਮ ਜਿਹੜੇ ਪੈਂਡਿੰਗ ਪਏ ਆ, ਉਹਨੂੰ ਪਹਿਲ ਦੇ ਆਧਾਰ ਤੇ ਜਿਹੜੇ ਹੈਗੇ ਹੱਲ ਕਰਵਾਵਾਂਗੇ। ਤੇ ਮੈਂ ਸਾਰਿਆਂ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਇੱਕੀ ਤਰੀਕ ਨੂੰ ਜੋ ਕਿ ਸਾਡਾ ਕਮਲ ਦਾ ਫੁੱਲ ਨਿਸ਼ਾਨ ਆ, ਉਹ ਨਿਸ਼ਾਨ ਤੇ ਵੋਟਾਂ ਪਾ ਕੇ ਇਹ ਸਾਨੂੰ ਕਾਮਯਾਬ ਕਰੋ ਤੇ ਹਾਊਸ 'ਚ ਭੇਜੋ, ਤਾਂ ਜੋ ਅਸੀਂ ਇੱਥੋਂ ਦੇ ਜੋ ਪੈਂਡਿੰਗ ਕੰਮ ਆ, ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾ ਸਕੀਏ।
ਭਾਰਤੀ ਜਨਤਾ ਪਾਰਟੀ।